ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਦੀ ਇਹ ਵੀਡੀਓ ਸ਼ਬਦ ਜੋੜ ਨਿਰਣਾ ਤੇ ਹੈ। ਇਹ ਦੋ ਤਰ੍ਹਾਂ ਦੇ ਸ਼ਬਦ ਲਿਖੇ ਨੇ, ਪਰ ਤੇ ਪਰਮਲ ਤੇ ਪਰਮਲ, ਤਿੰਨ ਕਿਸਮ ਦੇ। ਔਰ ਇਹਨਾਂ ਨੂੰ ਆਪਾਂ ਜਿਹੜੀਆਂ ਆਹ ਪੰਕਤੀਆਂ ਲਿਖੀਆਂ ਨੇ ਔਰ ਇਹਨਾਂ ਦੇ ਆਧਾਰ ਤੇ, ਇਹਨਾਂ ਦੀ ਰੋਸ਼ਨੀ ਦੇ ਵਿੱਚ ਇਹਨਾਂ ਨੂੰ ਆਪਾਂ ਵਿਚਾਰਾਂਗੇ। ਸੋ ਸਾਧ ਸੰਗਤ, ਪਹਿਲੀ ਹੈ ਪਰ, ਪੱਪਾ ਰਾਰਾ ਔਂਕੜ ਲੱਗਿਆ ਪਰ, ਇਹ ਹੁਕਮੀ ਭਵਿੱਖਤ ਕਾਲ ਹੈ, ਇੰਪੈਰੇਟਿਵ ਮੂਡ ਹੈ। ਤਿਸ ਕੀ ਤਿਸ ਕੀ ਸ਼ਰਨੀ ਪਰ ਮਨਾ ਜਿਸ ਜੇਵੜ ਅਵਰ ਨਾ ਕੋਇ। ਤਿਸ ਕੀ ਸਰਨੀ, ਉਸ ਦੀ ਸ਼ਰਨੀ ਪੈ ਮਨਾ, ਜਿਸ ਜੇਵੜ ਅਵਰ ਨਾ ਕੋਈ। ਤਿਸ ਕੀ, ਹੁਣ ਤਿਸ ਆ ਜੀ, ਇੱਥੇ ਔਂਕੜ ਨਹੀਂ ਲੱਗਿਆ, ਕੀ ਕਿਉਂ ਨਹੀਂ ਲੱਗਿਆ? ਕੀ ਆ ਗਿਆ, ਸੰਬੰਧਕ ਆ ਗਿਆ, ਇਸ ਕਰਕੇ ਨਹੀਂ ਲੱਗਿਆ। ਸਰਨੀ ਪਰ ਪੈ ਜਾ, ਪਰ ਪੜ, ਆਪਾਂ ਪੜ ਹਿੰਦੀ ਚ ਪੜ, ਸਰਨੀ ਪਰ ਮਨਾ, ਹੇ ਮਨਾ ਪੈ ਜਾ, ਉਸ ਦੀ ਸ਼ਰਨੀ ਚ ਪੈ ਜਾ। ਤਿਸ ਜੇਵੜ ਅਵਰ ਨਾ ਕੋਈ, ਜਿਹਦੇ ਵਰਗਾ ਜਿਹਦੇ ਵਰਗਾ ਵੱਡਾ ਕੋਈ ਨਹੀਂ। ਮਤਲਬ ਇਹ ਵੀ ਪਰ ਦਾ ਮਤਲਬ ਇਹ ਪੈ ਜਾ, ਤੇ ਹੈ ਕਿ ਭਵਿੱਖਤ ਕਾਲ ਆ, ਹੁਕਮੀ ਭਵਿੱਖਤ ਕਾਲ, ਜਿਹਨੂੰ ਅਸੀਂ ਇੰਪੈਰੇਟਿਵ ਮੂਡ ਕਹਿੰਦੇ ਹਾਂ। ਫਿਰ ਅੱਗੇ ਹੈ, ਫਿਰ ਪਰ ਹੈ, ਇਹਨੂੰ ਕੀ ਕੀਤਾ? ਇਹ ਇਹ ਯੋਜਕ ਹੈ, ਕੰਜੰਕਸ਼ਨ। ਇਹ ਦੋਨਾਂ ਚੀਜ਼ਾਂ ਨੂੰ ਜੋੜਦਾ, ਦੋ ਸ਼ਬਦਾਂ ਨੂੰ ਜਾਂ ਦੋ ਸੈਂਟੈਂਸਾਂ ਨੂੰ ਕਹਿ ਲਓ, ਛੋਟੇ ਛੋਟੇ ਦੋ ਸੈਂਟੈਂਸ ਨੇ, ਉਹਨਾਂ ਨੂੰ ਜੋੜਦਾ, ਉਹਨੂੰ ਅਸੀਂ ਯੋਜਕ ਕਹਿੰਦੇ ਹਾਂ, ਕੰਜੰਕਸ਼ਨ ਕਹਿੰਦੇ ਹਾਂ। ਇਸ਼ਨਾਨ ਕਰੈ ਪਰ ਮੈਲ ਨਾ ਜਾਈ, ਇਸ਼ਨਾਨ ਕਰੈ, ਇਸ਼ਨਾਨ ਕਰਦਾ ਪਰ ਮੈਂ ਮੈਲ ਨਾ ਜਾਈ, ਇਹ ਮੈਲ ਨਾ ਜਾਈ, ਇਹ ਦੋ ਵੱਖ ਵੱਖ ਹੈ। ਇਸ਼ਨਾਨ ਕਰੇ ਮੈਲ ਨਾ ਜਾਈ। ਹੁਣ ਪਰ ਨਾਲ ਜੁੜਨ ਨਾਲ ਇਹ ਕੀ ਬਣ ਗਿਆ? ਇਹ ਪਰ ਦੇ ਨਾਲ ਜਿਹੜਾ ਹੈ ਇਹ ਯੋਜਕ ਦੇ ਤੌਰ ਤੇ ਜੋੜਨ ਵਾਸਤੇ ਬਣ ਗਿਆ। ਇਸ਼ਨਾਨ ਕਰੇ ਪਰ ਮੈਲ ਨਾ ਜਾਈ, ਪਰ ਮੈਲ ਨਹੀਂ ਜਾਂਦੀ। ਅੱਗੇ ਪਰ ਹੁੰਦਾ ਪਰਾਈ। ਸੂਦ ਵੈਸ ਪਰ ਕਿਰਤ ਕਮਾਵੈ, ਪਰਾਈ ਕਿਰਤ ਕਰਦੇ ਆ। ਸੂਦ ਤੇ ਵੈਸ ਪਰਾਈ ਕਿਰਤ ਕਮਾਵੇ, ਕਮਾਉਂਦੇ ਹਨ, ਕਰਦੇ ਹਨ, ਪਰਾਈ ਹੋ ਗਿਆ। ਫਿਰ ਪਰ ਹੈ ਪਰਾਈ। ਜਿਉ ਤਨ ਵਿਧਵਾ ਪਰ ਕੋ ਦੇਈ ਹੈ, ਜਿਸ ਤਰ੍ਹਾਂ ਤਨ ਜਿਹੜਾ ਵਿਧਵਾ ਜਿਹੜੀ ਆ ਤਨ, ਆਪਣਾ ਤਨ ਪਰ ਕੋ, ਪਰਾਏ ਕੋ, ਪਰਾਏ ਨੂੰ ਦਿੰਦੀ ਹੈ। ਪਰ ਪਰਾਏ ਕਹਿ ਲਓ, ਪਰਾਏ ਨੂੰ, ਪਰਾਏ ਨੂੰ ਦਿੰਦੇ ਆ, ਪਰਾਏ ਨੂੰ ਦਿੰਦੀ ਹੈ। ਅੱਗੇ ਹੈ ਪਰ ਖੰਭ। ਆਵਤ ਜਾਤ ਨਾ ਦੀਸੀ ਦੀਸਹੀ ਨਾ ਪਰ ਪੰਖੀ ਤਾਹੇ। ਆਉਣ ਜਾਣ ਦਾ ਜਿਹੜਾ ਕਮਿੰਗ ਐਂਡ ਗੋਇੰਗ, ਉਹਨਾਂ ਦਾ ਪਤਾ ਨਹੀਂ ਲੱਗਦਾ, ਕਿਉਂਕਿ ਉਹਦੇ ਪਰ ਨਹੀਂ ਪੰਖੀ ਦਾ ਇਹ, ਉਸ ਪੰਖੀ ਦੇ ਪਰ ਨਹੀਂ ਹਨ, ਖੰਭ ਨਹੀਂ ਹਨ। ਪਰ ਕੀ ਹੁੰਦਾ ਜੀ? ਖੰਭ। ਆਪਾਂ ਪੜ੍ਹਦੇ ਹਾਂ, ਸੁਣਦੇ ਹਾਂ, ਪਰ ਹੈ ਨਹੀਂ ਇਹਦੇ, ਖੰਭ ਹੈ ਨਹੀਂ, ਉਹ ਉਹ ਪਰ ਹੈ, ਖੰਭ। ਅੱਗੇ ਹੈ ਪਰ ਮਲ, ਇਹਨੂੰ ਵੀ ਅਸੀਂ ਕਹਾਂਗੇ ਪਰਾਈ ਮੈਲ। ਪਰ ਨਿੰਦਾ ਪਰ ਮਲ, ਪਰ ਨਿੰਦਾ ਪਰਾਈ ਨਿੰਦਾ, ਪਰ ਮਲ ਤੇ ਪਰਾਈ ਮੈਲ। ਮੁਖ ਸੁਧੀ ਅਗਨ ਕ੍ਰੋਧ ਚੰਡਾਲ, ਕ੍ਰੋਧ ਦੀ ਅੱਗ ਚੰਡਾਲ, ਚੰਡਾਲ ਵਰਗੀ, ਉਹ ਮੇਰੇ ਮੁਖ ਦੇ ਵਿੱਚ।
ਔਰ ਅੱਗੇ ਹੈ ਪਰਮਲ, ਸੁਗੰਧੀ ਵਾਲਾ ਪਦਾਰਥ ਹੁੰਦਾ, ਉਹਨੂੰ ਕਹਿੰਦੇ ਆ ਪਰਮਲ, ਪੱਪਾ ਰਾਰਾ ਪਰਮਲ, ਪੱਪਾ ਰਾਰਾ ਮੰਮਾ ਲੱਲਾ। ਇਹ ਇਕੱਲਾ ਇਹਨੂੰ ਔਂਕੜ ਨਹੀਂ, ਇਹ ਮਲ ਵਾਸਤੇ ਔਂਕੜ, ਉਹਦੇ ਵਾਸਤੇ ਨਹੀਂ ਹੈ। ਰਸ ਸੋਇਨਾ ਰਸ ਰੂਪਾ ਕਾਮਨ ਰਸ, ਕਾਮਨ ਰਸ ਪਰਮਲ ਕੀ ਵਾਸ। ਇਹ ਸਾਰੇ ਜਿਹੜੇ ਆ ਪਰਮਲ ਕੀ ਵਾਸ ਵਰਗੇ ਨੇ। ਰਸ, ਸੋਨਾ, ਸੋਨੇ ਦਾ ਚਸਕਾ, ਰੁਪਈਏ ਦਾ ਚਸਕਾ, ਕਾਮਨ ਦਾ ਚਸਕਾ, ਔਰਤ ਦਾ ਚਸਕਾ, ਕਾਮਨ ਰਸ ਪਰਮਲ ਕੀ ਵਾਸ, ਉਸ ਜਿਹੜਾ ਹੈ ਉਹ ਸੁਗੰਧੀ ਵਾਲਾ ਪਦਾਰਥ ਹੈ, ਉਹਦੇ ਵਰਗੇ। ਸੋ ਸਾਧ ਸੰਗਤ, ਅਸੀਂ ਇਸ ਗੱਲ ਤੇ ਆਏ ਕਿ ਪਰ ਮਲ ਪਰਾਈ ਮੈਲ ਹੋ ਗਿਆ, ਪਰਮਲ ਇੱਕ ਜਿਹੜਾ ਹੈ ਸੁਗੰਧੀ ਵਾਲਾ ਪਦਾਰਥ ਹੈ। ਇਹ ਦੋਨਾਂ 'ਚ ਫਰਕ ਹੈ, ਉਹਦੇ ਤੇ ਮਲ ਔਂਕੜ ਲੱਗਿਆ, ਉਹ 'ਤੇ ਨਹੀਂ ਲੱਗਿਆ। ਬੋਲਣ ਨੂੰ ਅਸੀਂ ਇਹੀ ਬੋਲਾਂਗੇ ਪਰਮਲ ਤੇ ਪਰਮਲ, ਔਰ ਇਹ ਪਰ ਪਰ ਬੋਲੇ ਜਾਣਗੇ। ਸੋ ਸਾਧ ਸੰਗਤ, ਇਹ ਸ਼ਬਦਾਂ ਦੀ ਆਪਾਂ ਇਹਨਾਂ ਤੁਕਾਂ ਦੇ ਰਾਹੀਂ ਜਿਹੜੀ ਵਿਚਾਰ ਕੀਤੀ ਹੈ, ਇਹਨੀ ਵਿਚਾਰ ਪ੍ਰਵਾਨ ਕਰਨੀ। ਅਗਲੀ ਵੀਡੀਓ ਦੇ ਵਿੱਚ ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।